ਸੋ ਹੀਰਾ ਛਾਡ ਕੇ ਕਰ ਆਨ ਕੀ ਆਸ, ਤੇ ਨਰ ਦੋਜ਼ਖ ਜਾਣੀਐ ਸਤ ਭਾਖੈ ਰਵਿਦਾਸ। ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਸਾਰੀਆਂ ਹੀ ਸੰਗਤਾਂ ਨੂੰ, ਦੇਸ਼ ਵਿਦੇਸ਼ ਪੂਰੇ ਵਰਲਡ ਦੀਆਂ ਸੰਗਤਾਂ ਨੂੰ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ 648ਵੇਂ ਪ੍ਰਕਾਸ਼ ਦਿਹਾੜਿਆਂ ਨੂੰ ਮੁੱਖ ਰੱਖਦਿਆਂ ਹੋਇਆਂ ਲੱਖ ਲੱਖ ਵਧਾਈ ਹੋਵੇ। ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਰਜਿਸਟਰ ਪੰਜਾਬ ਵੱਲੋਂ ਉਪਰਾਲੇ ਕੀਤੇ ਗਏ, ਜਿਹੜੇ ਕਿ ਪਿਛਲੇ ਕੁਝ ਸਮਿਆਂ ਤੋਂ ਪਹਿਲਾਂ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਸਰਵਣ ਦਾਸ ਮਹਾਰਾਜ ਜੀ, ਡੇਰਾ ਸੰਤ ਬਾਬਾ ਸੀਤਲ ਦਾਸ ਮਹਾਰਾਜ ਜੀ ਚੇਅਰਮੈਨ ਸਾਹਿਬ, ਪ੍ਰਧਾਨ ਸੰਤ ਨਿਰਮਲ ਦਾਸ ਮਹਾਰਾਜ ਜੀ, ਡੇਰਾ ਸੰਤ ਬਾਬਾ ਪ੍ਰੀਤਮ ਦਾਸ ਮਹਾਰਾਜ ਜੀ ਰਾਜਪੁਰ ਰਸੂਲਪੁਰ ਤੋਂ, ਜਿਨ੍ਹਾਂ ਦੀ ਰਹਿਨੁਮਾਈ ਹੇਠ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਦੇ ਮਹਾਂਪੁਰਸ਼ਾਂ ਦੁਆਰਾ 2006 ਤੋਂ ਜੋ ਸ਼ੋਭਾ ਯਾਤਰਾ ਆਰੰਭ ਕੀਤੀ ਗਈ ਸੀ ਔਰ ਜੋ ਪੰਜਾਬ ਦੀ ਧਰਤੀ ਤੋਂ ਲੈ ਕੇ ਸਾਰੀਆਂ ਹੀ ਸੰਗਤਾਂ ਇੱਥੇ ਹੀ ਇਕੱਤਰਤ ਹੋ ਕੇ ਹਰਿਦੁਆਰ ਦੀ ਧਰਤੀ ਤੇ ਜਾਂਦੀਆਂ ਸੀਗੀਆਂ। ਔਰ ਮਹਾਂਪੁਰਸ਼ਾਂ ਦਾ ਬੜਾ ਉਪਰਾਲਾ ਸੀਗਾ ਕਿ ਵੱਖ-ਵੱਖ ਪੜਾਵਾਂ ਰਾਹੀਂ ਹੁੰਦੇ ਹੋਏ, ਪਿੰਡਾਂ ਰਾਹੀਂ ਹੁੰਦੇ ਹੋਏ, ਸੰਗਤਾਂ ਨੂੰ ਉਪਦੇਸ਼ ਕਰਦੇ ਹੋਏ ਔਰ ਸੰਗਤਾਂ ਦੇ ਵਿੱਚ ਜਾਗਰਤੀ ਲਿਆਉਂਦੇ ਸੀਗੇ। ਅੱਗੇ ਮੋਟਰ ਗੱਡੀਆਂ, ਬੱਸਾਂ ਦੁਆਰਾ ਸੰਗਤਾਂ ਜਾਂਦੀਆਂ ਸੀ ਸ਼ੋਭਾ ਯਾਤਰਾ ਦੇ ਵਿੱਚ। ਮਹਾਂਪੁਰਸ਼ਾਂ ਦਾ ਬੜਾ ਯਤਨ ਹੋਇਆ ਹੈ ਕਿ ਕਿਉਂਕਿ ਪਿਛਲੇ ਸਾਲ ਜਦੋਂ ਅਸੀਂ ਜਾਂਦੇ ਸੀਗੇ, ਕਿਉਂਕਿ ਅੰਬਾਲੇ ਦਾ ਰਸਤਾ ਬੰਦ ਹੋਣ ਕਰਕੇ ਚੰਡੀਗੜ੍ਹ ਅਸੀਂ ਵਾਇਆ ਹੋ ਕੇ ਜਾਂਦੇ ਸੀਗੇ, ਤਾਂ ਚੰਡੀਗੜ੍ਹ ਦੇ ਵਿੱਚ ਕਈ ਬੱਸਾਂ ਜਿਹੜੀਆਂ ਸੀ ਆਪਸ ਵਿੱਚ ਹੀ ਕਈ ਟਕਰਾ ਕੇ ਔਰ ਕਾਫੀ ਨੁਕਸਾਨ ਹੋਇਆ। ਉਹ ਨੁਕਸਾਨ ਜਿਹੜਾ ਸੀਗਾ ਫਿਰ ਸਭਾ ਨੂੰ ਭਰਨਾ ਪਿਆ ਔਰ ਕਈ ਬੱਸਾਂ ਵੀ ਖਰਾਬ ਹੋਈਆਂ, ਬੜੀਆਂ ਮੁਸ਼ਕਲਾਂ ਆਈਆਂ। ਔਰ ਮਹਾਂਪੁਰਸ਼ਾਂ ਦਾ ਯਤਨ ਸੀ ਕਿ ਐਤਕੀ ਆਪਾਂ ਟ੍ਰੇਨ ਦਾ ਪ੍ਰਬੰਧ ਕਰੀਏ ਸਾਰੀਆਂ ਸੰਗਤਾਂ ਦੇ ਸੁੱਖ ਆਰਾਮ ਲਈ। ਸੋ ਮਹਾਂਪੁਰਸ਼ਾਂ ਯਤਨਾਂ ਦੁਆਰਾ ਬੜਾ ਉਪਰਾਲਾ ਕਰ ਰਹੇ ਹਨ ਤੇ ਸਾਰੀਆਂ ਹੀ ਸੰਗਤਾਂ ਨੂੰ ਬੇਨਤੀ ਆ, 4 ਤਰੀਕ ਅਪ੍ਰੈਲ ਦੀ ਦਿਨ ਸ਼ੁੱਕਰਵਾਰ ਨੂੰ 1 ਵਜੇ ਜਲੰਧਰ ਸਿਟੀ ਰੇਲਵੇ ਸਟੇਸ਼ਨ ਤੋਂ ਟ੍ਰੇਨ ਚੱਲਣੀ ਆ ਔਰ ਇੱਥੋਂ ਚੱਲ ਕੇ ਫਿਲੌਰ ਰੁਕੇਗੀ। ਫਿਲੌਰ ਤੋਂ ਸੰਗਤ ਨੂੰ ਨਾਲ ਲੈ ਕੇ ਉਸ ਤੋਂ ਉਪਰੰਤ ਸਹਾਰਨਪੁਰ ਦਾ ਸਟੇ ਕੀਤਾ ਗਿਆ। ਸਹਾਰਨਪੁਰ ਸੰਗਤਾਂ ਦੇ ਸਵਾਗਤ ਲਈ ਸਾਰੇ ਹੀ ਸਹਾਰਨਪੁਰ ਦੀ ਸੰਗਤ ਜਿਹੜੀ ਆ ਉੱਥੇ ਰੁਕੇਗੀ। ਉਸ ਤੋਂ ਚੱਲ ਕੇ ਬੇਗਮਪੁਰਾ ਹਰਿਦੁਆਰ ਵਿਖੇ ਪਹੁੰਚੇਗੀ। ਸ੍ਰੀ ਗੁਰੂ ਰਵਿਦਾਸ ਦੁਆਰ ਘਾਟ ਤੋਂ ਸੰਗਤਾਂ ਦਰਸ਼ਨ ਕਰਦੀਆਂ ਹੋਈਆਂ ਔਰ ਸ੍ਰੀ ਗੁਰੂ ਰਵਿਦਾਸ ਬੇਗਮਪੁਰਾ ਆਸ਼ਰਮ ਵਿਖੇ ਪਹੁੰਚੇਗੀਆਂ। ਸਾਰੀਆਂ ਹੀ ਸੰਗਤਾਂ ਉੱਥੇ ਰਾਤ ਨੂੰ ਔਰ ਵਿਸ਼ਰਾਮ ਕਰਨਗੀਆਂ। 5 ਤਰੀਕ ਸਵੇਰ ਨੂੰ ਸੰਗਤਾਂ ਉੱਠ ਕੇ ਇਸ਼ਨਾਨ ਪਾਣੀ ਕਰਕੇ, ਲੰਗਰ ਪਾਣੀ ਛਕ ਕੇ 1 ਤੋਂ 2 ਵਜੇ ਦੇ ਵਿੱਚ ਵਿੱਚ ਪੈਦਲ ਯਾਤਰਾ, ਜਿਸ ਤਰ੍ਹਾਂ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਜਿੱਥੇ ਮਹਾਰਾਜ ਜੀ ਦਾ ਅਸਥਾਨ ਬਣਿਆ ਹੋਇਆ ਹੈ ਹਰ ਕੀ ਪੌੜੀ, ਉੱਥੇ ਹੀ ਜਾਣਗੀਆਂ। ਪੈਦਲ ਯਾਤਰਾ ਕਰਦੇ ਹੋਏ ਸਾਰੀਆਂ ਹੀ ਸੰਗਤਾਂ ਗੁਰੂ ਮਹਾਰਾਜ ਦਾ ਨਾਮ ਹਰਜਸ ਕਰਦੀਆਂ ਹੋਈਆਂ ਉੱਥੇ ਪਹੁੰਚਣਗੀਆਂ। ਉੱਥੇ ਪਹੁੰਚ ਕੇ ਆਰਤੀ ਗਾਇਨ ਕਰਦੀਆਂ ਹੋਈਆਂ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਫੁੱਲ ਭੇਟ ਕਰਦੇ ਹੋਏ ਵਾਪਸੀ ਅਸੀਂ ਉੱਥੋਂ ਆ ਜਾਣਾ। ਜਿਨ੍ਹਾਂ ਵੀ ਸੰਗਤਾਂ ਨੇ ਉੱਥੋਂ ਬਾਜ਼ਾਰ ਜਾਣਾ ਹੋਵੇ, ਸ਼ਹਿਰ ਨੂੰ ਜਾਣਾ ਹੋਵੇ, ਕੋਈ ਚੀਜ਼ ਲੈਣੀ ਆ ਜਾਂ ਕੋਈ ਵਸਤੂ ਲੈਣੀ ਆ, ਉੱਥੋਂ ਲੈ ਸਕਦੇ ਆ। ਗੁਰੂ ਮਹਾਰਾਜ ਦੀ ਕਿਰਪਾ ਦੁਆਰਾ 4 ਤਰੀਕ ਨੂੰ ਆਸ਼ਰਮ ਵਿਖੇ ਸ੍ਰੀ ਅਖੰਡ ਜਾਪ ਦੇ ਪ੍ਰਾਰੰਭ ਹੋਣਗੇ ਔਰ 4 ਤੋਂ ਲੈ ਕੇ 5, 5 ਤੋਂ ਲੈ ਕੇ 6 ਨੂੰ ਭੋਗ ਪਾਏ ਜਾਣਗੇ। ਔਰ 5 ਤਰੀਕ ਨੂੰ ਵਾਪਸੀ ਸੰਗਤਾਂ ਰਾਤ ਦੇ ਖੁੱਲ੍ਹੇ ਦੀਵਾਨ ਦੇ ਵਿੱਚ, ਕਿਉਂਕਿ ਮਹਾਰਾਜ ਜੀ ਦਾ ਉਪਰਾਲਾ ਸੀਗਾ ਕਿ ਦਿਨ ਨੂੰ ਟਾਈਮ ਸਮਾਂ ਥੋੜ੍ਹਾ ਮਿਲੇਗਾ, ਜਿੰਨੇ ਵੀ ਮਹਾਂਪੁਰਸ਼ ਹੈ ਔਰ ਰਾਤ ਦੇ ਦੀਵਾਨ ਦੇ ਵਿੱਚ ਹਾਜ਼ਰੀ ਭਰਨਗੇ। ਉਸ ਤੋਂ 6 ਤਰੀਕ ਨੂੰ ਖੁੱਲ੍ਹੇ ਦੀਵਾਨ ਸਜਣਗੇ। ਖੁੱਲ੍ਹੇ ਦੀਵਾਨਾਂ ਦੇ ਵਿੱਚ ਸਤਿਗੁਰੂ ਜੀ ਦਾ ਹਰਜਸ ਹੋਵੇਗਾ। ਅਰਦਾਸ ਤੋਂ ਉਪਰੰਤ ਸੰਗਤਾਂ ਨੂੰ ਬੇਨਤੀ ਹੋਵੇਗੀ ਕਿ ਉਹਨਾਂ ਨੇ ਜਿਨ੍ਹਾਂ ਲੰਗਰ ਪਾਣੀ ਛਕ ਕੇ ਬਾਜ਼ਾਰਾਂ ਨੂੰ ਨਹੀਂ ਜਾਣਾ, ਕਿਉਂਕਿ ਉਹ ਟਾਈਮ ਆਪਣਾ ਬੜਾ ਟ੍ਰੇਨ ਦਾ ਜਿਹੜਾ ਸੀਮਤ ਰੱਖਿਆ ਗਿਆ। ਉੱਥੋਂ 2 ਵਜੇ ਦੇ ਤਕਰੀਬਨ 2 ਤੋਂ 2:30 ਵਜੇ ਦੇ ਵਿੱਚ ਟ੍ਰੇਨ ਜਿਹੜੀ ਆ 6 ਤਰੀਕ ਨੂੰ ਵਾਪਸ ਚੱਲੇਗੀ। ਤੋ ਸਾਰੀਆਂ ਹੀ ਸੰਗਤਾਂ ਨੂੰ ਬੇਨਤੀ ਆ ਕਿ ਜਿਹੜੇ ਜਿਹੜੇ ਵੀ ਆਪਣੇ ਆਪਣੇ ਮਹਾਂਪੁਰਸ਼ਾਂ ਦੁਆਰਾ ਤੁਸੀਂ ਜਿਸ ਤਰ੍ਹਾਂ ਡੇਰਾ ਸੰਤ ਪ੍ਰੀਤਮ ਦਾਸ ਮਹਾਰਾਜ ਜੀ, ਪ੍ਰਧਾਨ ਸੰਤ ਨਿਰਮਲ ਦਾਸ ਮਹਾਰਾਜ ਜੀ ਕੋਲੋਂ ਸੰਗਤਾਂ ਨੇ ਜਿਨ੍ਹਾਂ ਨੇ ਵੀ ਸੀਟਾਂ ਬੁੱਕ ਕਰਾਉਣੀਆਂ ਹੋਣ, ਉਹ ਕਰਵਾ ਸਕਦੇ, ਉਹਨਾਂ ਦੇ ਨਾਲ ਸੰਪਰਕ ਕਰ ਸਕਦੇ ਆ। ਦੂਸਰਾ ਸਟੇਸ਼ਨ ਜਿਹੜਾ ਹੈਗਾ ਆ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਵੱਲੋਂ, ਜੋ ਕਿ ਸਕੂਲ, ਪਬਲਿਕ ਸਕੂਲ ਚੂਹੜਵਾਲੀ ਵਿਖੇ ਆ, ਉੱਥੇ ਵੀ ਆਪਣੀਆਂ ਟਿਕਟਾਂ ਜਿਹੜੀਆਂ ਉੱਥੇ ਬੁੱਕ ਕਰਵਾ ਸਕਦੇ ਆ। ਦੂਸਰਾ ਨਗਰ ਡੇਰਾ 100 ਸੰਤ ਬਾਬਾ ਦਰਸ਼ਨ ਦਾਸ ਮਹਾਰਾਜ ਜੀ ਨਗਰ ਵਾਲਿਆਂ ਦੇ ਕੋਲ ਵੀ ਸਾਰੀਆਂ ਹੀ ਸੰਗਤਾਂ ਨੇ ਜਿਨ੍ਹਾਂ ਜਿਨ੍ਹਾਂ ਨੇ ਵੀ ਨਾਲ ਜਾਣਾ, ਉੱਥੇ ਜਾ ਕੇ ਉਹਨਾਂ ਕੋਲੋਂ ਟਿਕਟਾਂ ਬੁੱਕ ਕਰਵਾ ਸਕਦੇ ਆ। ਤੀਸਰਾ ਡੇਰਾ 100 ਸੰਤ ਬਾਬਾ ਸੀਤਲ ਦਾਸ ਮਹਾਰਾਜ ਜੀ ਬੋਹਣ ਵਾਲੇ ਬਾਬਾ ਜੀ ਸਰਵਣ ਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਜਾ ਕੇ ਸਾਰੀਆਂ ਹੀ ਸੰਗਤਾਂ ਨੇ ਜਿਨ੍ਹਾਂ ਨੇ ਜਾਣਾ ਹੋਵੇ ਤਾਂ ਉਹਨਾਂ ਦੇ ਕੋਲ ਵੀ ਟਿਕਟਾਂ ਬੁੱਕ ਹੁੰਦੀਆਂ, ਉਹਨਾਂ ਕੋਲੋਂ ਵੀ ਉਹ ਟਿਕਟਾਂ ਬੁੱਕ ਕਰਵਾ ਸਕਦੇ ਆ।
ਤੋ ਬੇਨਤੀ ਆ ਸਾਰੀਆਂ ਸੰਗਤਾਂ ਨੂੰ, ਜਿਨ੍ਹਾਂ ਨੇ ਵੀ ਜਾਣਾ, ਆਧਾਰ ਕਾਰਡ ਲੈ ਕੇ ਤੇ 1000 ਰੁਪਈਆ ਆਉਣ ਜਾਣ ਦੀ ਟਿਕਟ ਰੱਖੀ ਆ। ਤੇ ਸੰਗਤਾਂ ਮਹਾਂਪੁਰਸ਼ਾਂ ਦੁਆਰਾ ਜਿੱਥੇ ਜਿੱਥੇ ਵੀ ਉਹਨਾਂ ਨੂੰ ਲਾਗੇ ਹੈਗਾ ਆ, ਉਹ ਸੰਪਰਕ ਕਰਕੇ ਉਹਨਾਂ ਕੋਲੋਂ ਆਪਣੀਆਂ ਟਿਕਟਾਂ ਜਿਹੜੀਆਂ, ਉਹ ਸੀਟਾਂ ਜਿਹੜੀਆਂ ਬੁੱਕ ਕਰਵਾ ਸਕਦੇ ਆ। ਸੋ ਗੁਰੂ ਰੂਪ ਸਾਧ ਸੰਗਤ ਜੀ, ਸਾਰੀਆਂ ਹੀ ਸੰਗਤਾਂ ਨੂੰ ਬੇਨਤੀ ਆ, ਕਿਉਂਕਿ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ ਦੇ ਵਾਕਾ ਅਰਸਾਸ ਸਤਿਗੁਰਾਂ ਦੀ। ਪ੍ਰਕਾਸ਼ ਦਿਹਾੜੇ ਜਿਹੜੇ ਆ, ਆਪਾਂ ਬੜੀਆਂ ਖੁਸ਼ੀਆਂ ਦੇ ਨਾਲ, ਧੂਮਧਾਮ ਦੇ ਨਾਲ ਅੱਗੇ ਵੀ ਮਨਾਉਣ ਜਾਂਦੇ ਆ, ਹੁਣ ਵੀ ਟ੍ਰੇਨ ਰਾਹੀਂ ਜਾਣਾ। ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਜਿਨ੍ਹਾਂ ਲਾਗੇ ਲਾਗੇ ਮਹਾਂਪੁਰਸ਼ਾਂ ਦੇ ਨਾਲ ਸੰਪਰਕ ਕਰਕੇ ਆਪਣੀਆਂ ਜਲਦੀ ਤੋਂ ਜਲਦੀ ਟਿਕਟਾਂ ਜਿਹੜੀਆਂ ਉਹ ਬੁੱਕ ਕਰਵਾ ਲੈਣ, ਕਿਉਂਕਿ ਸਮਾਂ ਜਿਹੜਾ ਹੈਗਾ ਫਿਰ ਬਾਅਦ ਵਿੱਚ ਕੋਈ ਇਤਰਾਜ਼ ਨਾ ਕਰੇ ਵੀ ਅਸੀਂ ਵੀ ਜਾਣਾ ਸੀ, ਸਾਡੀ ਸੀਟ ਨਹੀਂ ਬੁੱਕ ਹੋਈ। ਸੋ ਬੇਨਤੀ ਆ, ਜਿੰਨਾ ਵੀ ਜਲਦੀ ਹੁੰਦਾ ਆ, ਵੱਧ ਤੋਂ ਵੱਧ ਮੇਰਾ ਖਿਆਲ 29 ਜਾਂ 30 ਤਰੀਕ ਨਾਲ ਜਿਹੜੀਆਂ ਸਾਰੀਆਂ ਸੀਟਾਂ ਬੁੱਕ ਹੋ ਜਾਣੀਆਂ ਚਾਹੀਦੀਆਂ ਆ। ਇਸ ਤੋਂ ਉਪਰੰਤ ਸਾਰੀਆਂ ਹੀ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ। ਮਾਲਕ ਕਿਰਪਾ ਕਰੇ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖੇ, ਆਪਣੇ ਚਰਨਾਂ ਦੀ ਪ੍ਰੀਤੀ ਬਖਸ਼ਿਸ਼ ਕਰਨ। ਸੋ ਇੱਥੇ ਹੀ ਖਿਮਾ ਦੇ ਜਾਚਕ ਹੁੰਦੇ ਆ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।